ਲੱਗੇ ਹੋਏ ਆ ਤਕਰੀਬਨ।
ਹੂੰ ਹੂੰ।
ਬਸ ਉਹ ਤੋਂ ਬਾਅਦ ਫਿਰ ਭੱਠੇ ਤੇ ਹੀ ਲੱਗ ਰਹੇ ਹਾਂ ਹੁਣ ਤੱਕ।
ਕਬੱਡੀ ਕਾਹਤੋਂ ਛੱਡਤੀ ਸੀ ਬਾਈ ਤੁਸੀਂ?
ਕਬੱਡੀ ਤਾਂ ਐਂ ਨਾ ਜੀ, ਦੇਖੋ ਆਪਣੇ ਘਰ ਦੀ ਹਾਲਾਤ ਬਹੁਤ ਜ਼ਿਆਦਾ ਮਾੜੇ ਸੀਗੇ, ਠੀਕ ਆ।
ਹੂੰ ਹੂੰ
ਤੇ ਉਹ ਪਹਿਲਾਂ ਵੀ ਆਪਾਂ ਇਹ ਕੰਮ ਦਿਹਾੜੀਆਂ ਕਰ ਕਰਕੇ ਮਤਲਬ ਕਿ ਖੁਰਾਕ ਖਾਂਦੇ ਰਹੇ ਹਾਂ।
ਹੂੰ
ਜਦੋਂ ਦਿਹਾੜੀ ਲਾਣੀ, ਦੋ ਦਿਹਾੜੀਆਂ ਵਿੱਚ ਦੀ ਲਾ ਆਣੀਆਂ, ਟੂਰਨਾਮੈਂਟ ਤੋਂ ਵਿੱਚ ਦੀ ਨਹੀਂ ਪੈਸੇ ਬਣਦੇ ਸੀ, ਕਈ ਵਾਰੀ ਮੈਚ ਹਾਰ ਲੂਜ ਕਰ ਜਾਂਦੀ ਟੀਮ, ਤੇ ਫਿਰ ਉਹ ਖੁਰਾਕ ਵਾਸਤੇ ਅਸੀਂ ਤੇ ਪੈਸੇ ਆਪਣੇ ਐਡਜਸਟਮੈਂਟ ਕਰਦੇ।
ਹੂੰ ਹੂੰ ਹੂੰ
ਤੇ ਇਸੇ ਕਰਕੇ ਬਾਈ ਆਪਣੇ ਕੋਲੇ ਕੋਈ ਨਾ ਜ਼ਮੀਨ ਹੈਗੀ, ਨਾ ਹੀ ਕੋਈ ਆਪਣਾ ਸਾਧਨ ਹੈਗਾ ਇਹ।
ਹੂੰ। ਅੱਛਾ, ਗਰੀਬੀ ਕਰਕੇ ਟੋਟਲ।
ਹਾਂ, ਗਰੀਬੀ, ਬਸ ਗਰੀਬੀ ਦਾ ਵੇ ਕਰਕੇ ਨਾ ਫਿਰ ਸਿਸਟਮ ਨਹੀਂ ਬਣਿਆ ਹੈਗਾ ਅੱਗੇ।
ਅੱਛਾ, ਵੀ ਘਰ ਨਹੀਂ ਪੂਰਾ ਹੁੰਦਾ ਸੀ ਖੇਡ ਕੇ।
ਹਾਂ, ਘਰ ਨਹੀਂ ਪੂਰਾ ਹੁੰਦਾ ਜੀ।
ਪਰ ਤੁਹਾਡੀ ਗੇਮ ਤਾਂ ਮੈਂ ਵੀ ਦੇਖਦਾ ਰਿਹਾ ਖੁਦ ਬਾਈ ਅੱਖਾਂ ਨਾਲ, ਤੁਹਾਡੀ ਗੇਮ ਤਾਂ ਜਿਹੜੀ ਬਹੁਤ ਜ਼ਿਆਦਾ ਹਾਈ ਲੈਵਲ ਦੀ ਗੇਮ ਸੀਗੀ, ਬਹੁਤ ਤਕੜਾ ਜਾਫੀਆਂ ਵਿੱਚ ਨਾਮ ਤੁਹਾਡਾ ਆਉਂਦਾ ਸੀਗਾ।
ਹਾਂ, ਗੇਮ ਵਧੀਆ ਸੀ, ਮਿਹਨਤ ਕਰਦੇ ਸੀ ਵਧੀਆ, ਜੋਗੀ ਨਾਲ ਵੀ ਮਿਹਨਤ ਕਰਦੇ ਸੀ ਪਿੰਡ ਆਪਣੇ।
ਹੂੰ।